ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਇਸ ਟਾਈਮ ਦੀ, ਇਸ ਵੇਲੇ ਦੀ ਸਭ ਤੋਂ ਜ਼ਿਆਦਾ ਚਰਚਿਤ ਖਬਰ ਤੋਂ, ਜਿਸ ਦੇ ਉੱਤੇ ਕਈ ਤਰ੍ਹਾਂ ਦੀ ਚਰਚਾ ਹੋ ਰਹੀ ਹੈ। ਜਿਹੜੇ ਅਧਿਆਤਮਿਕ ਲੋਕ ਨੇ ਉਹ ਆਪਣੇ ਐਂਗਲ ਤੋਂ ਚਰਚਾ ਕਰ ਰਹੇ ਨੇ, ਜਿਹੜੇ ਲਾਅ ਐਂਡ ਆਰਡਰ ਨਾਲ ਜੁੜੇ ਲੋਕ ਨੇ ਉਹ ਆਪਣੇ ਐਂਗਲ ਤੋਂ ਚਰਚਾ ਕਰ ਰਹੇ ਨੇ, ਜਿਹੜੇ ਸਿਆਸੀ ਲੋਕ ਨੇ ਉਹ ਆਪਣੇ ਐਂਗਲ ਤੋਂ ਚੀਜ਼ਾਂ ਨੂੰ ਦੇਖ ਰਹੇ ਨੇ, ਤੇ ਜਿਨ੍ਹਾਂ ਨੇ ਪੰਥਕ ਰਾਜਨੀਤੀ ਨੂੰ ਨੇੜੋਂ ਦੇਖਿਆ ਤੇ ਕਈ ਪਹਿਲੂਆਂ ਤੋਂ ਦੇਖਿਆ, ਉਹ ਆਪਣੇ ਤਰੀਕਿਆਂ ਦੇ ਨਾਲ, ਆਪਣੇ ਸ਼ਬਦਾਂ ਦੇ ਨਾਲ ਇਹਨਾਂ ਚੀਜ਼ਾਂ ਦੀ ਵਿਆਖਿਆ ਕਰ ਰਹੇ ਨੇ। ਵੱਡਾ ਸਵਾਲ ਜਿਹੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਘੁੰਮ ਰਿਹਾ ਇੱਕ ਆਮ ਬੰਦੇ ਦੇ, ਉਹ ਇਹ ਹੈ ਕਿ ਸੁਖਬੀਰ ਬਾਦਲ ਤੇ ਇਹ ਹਮਲਾ ਹੋਇਆ ਕਿਉਂ ਹੈ? ਕੀ ਕਾਰਨ ਮੰਨਦੇ ਹੋ ਤੁਸੀਂ?
ਨਵੀਨ ਜੀ, ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਇਸ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੀਆਂ ਮਿੱਥ, ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੀਆਂ ਟਿੱਪਣੀਆਂ, ਕਈ ਤਰ੍ਹਾਂ ਦੇ ਬਿਆਨ, ਕਈ ਤਰ੍ਹਾਂ ਦੇ ਵਿਚਾਰ ਸਾਹਮਣੇ ਆ ਰਹੇ ਨੇ।
ਜੀ, ਕਈ ਤਰ੍ਹਾਂ ਦੀਆਂ ਥਿਊਰੀਆਂ।
ਹਾਂ, ਵੱਖੋ ਵੱਖ।
ਜੀ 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 ਜੀ।
ਸੋ ਉਹਨਾਂ ਸਾਰਿਆਂ ਦੇ ਵਿੱਚੋਂ ਜਦੋਂ ਆਪਾਂ ਨਜ਼ਰਸਾਨੀ ਕਰਦੇ ਹਾਂ ਤਾਂ ਹਰੇਕ ਦਾ ਆਪਣੀ ਵਿਦਵਤਾ, ਆਪਣੀ ਧਾਰਨਾ, ਤੁਸੀਂ ਕਿਸ ਧਿਰ ਨਾਲ ਖੜੇ ਹੋ, ਕਿਸ ਤਰ੍ਹਾਂ ਸੋਚਦੇ ਹੋ, ਕਿਸ ਘਟਨਾਵਾਂ 'ਚ ਜਿਉ ਰਹੇ ਹੋ, ਅੱਜ 'ਚ ਜਾਂ ਪਿਛੋਕੜ 'ਚ, ਉਹ ਸਾਰੀਆਂ ਚੀਜ਼ਾਂ ਤੈਅ ਕਰਦੀ।
ਹੂੰ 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 ਜੀ ਬਿਲਕੁਲ ਬਿਲਕੁਲ।
ਸੁਖਬੀਰ ਸਿੰਘ ਬਾਦਲ ਨੂੰ ਜਦੋਂ ਤਨਖਾਹੀਆ ਕਰਾਰ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਜਦੋਂ ਤਨਖਾਹ ਲਾਈ ਗਈ, ਜਦੋਂ ਉਹਨਾਂ ਨੂੰ ਇਹ ਸੇਵਾ ਨਿਭਾਉਣ ਦਾ ਹੁਕਮ ਚਾੜਿਆ ਗਿਆ, ਉਹ ਸਾਰੀ ਪ੍ਰਕਿਰਿਆ ਦੇ ਵਿੱਚ ਕਾਫੀ ਲੰਮੇ ਸਮੇਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਰੁਤਬੇ ਦੀ ਬਹਾਲਤਾ ਦਾ ਇੱਕ ਦ੍ਰਿਸ਼ ਸਾਹਮਣੇ ਆਇਆ।
ਹੂੰ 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 ਹੂੰ
ਲੰਮੇ ਸਮੇਂ ਬਾਅਦ ਉਹ ਆਜ਼ਾਦ ਜਿਹੜਾ ਕਿਹਾ ਜਾ ਰਿਹਾ ਸੀ ਕਿ ਬਾਦਲਾਂ ਦੇ ਕਬਜ਼ੇ 'ਚ ਹੈ, ਜਿਹੜਾ ਕਿਹਾ ਜਾ ਰਿਹਾ ਸੀ ਅਕਾਲੀ ਦਲ ਨੇ ਕੰਟਰੋਲ ਕਰ ਲਿਆ ਉਸ ਸਿਸਟਮ ਨੂੰ, ਸਿੰਘ ਸਾਹਿਬਾਨ ਨੂੰ ਖੁਦ ਇਹ ਗੱਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿਣੀ ਪਈ ਕਿ ਸਾਡੇ ਬਾਰੇ ਧਾਰਨਾ ਬਣਾਈ ਜਾ ਰਹੀ ਕਿ ਮੁਲਾਜ਼ਮ ਨੇ ਜੀ, ਤਨਖਾਹ ਲੈਂਦੇ ਆ ਜੀ ਇਹਨਾਂ ਤੋਂ, ਇਸ ਲਈ ਇਹਨਾਂ ਤੋਂ ਬਾਹਰ ਕਿਵੇਂ ਜਾਣਗੇ।
ਹੂੰ
ਇਹਦਾ ਮਤਲਬ ਇਹ ਸਥਿਤੀ ਸੀ।
ਹੂੰ
ਉਹ ਸਾਰੀ ਸਥਿਤੀ ਚੋਂ ਇਸ ਘਟਨਾ ਨੇ ਅਕਾਲ ਤਖਤ ਸਾਹਿਬ ਨੂੰ ਆਪਣੇ ਬਣਦੇ ਮੁਕਾਮ ਤੇ ਇੱਕ ਵਾਰ ਫਿਰ ਸਥਾਪਿਤ ਹੁੰਦਾ ਦਿਖਾਇਆ ਕਿ ਅਸੀਂ ਉਸੇ ਮੁਕਾਮ ਤੇ ਹਾਂ, ਸਾਡੀ ਸਥਾਨ ਉਹੀ ਹੈ।
ਜੀ ਜੀ। ਹੂੰ
ਫਿਰ ਦੂਸਰੇ ਪਾਸੇ ਇਸ 2 ਦਿਨਾਂ ਦੇ ਵਰਤਾਰੇ, ਦੂਸਰੇ ਦਿਨ ਦੀ ਅਜੇ ਸਵੇਰ ਚੜ੍ਹੀ ਸੀ, ਕਿਉਂਕਿ ਇੱਕ ਦਿਨ ਅਜੇ ਸੇਵਾ ਨਿਭਾਈ ਸੀਗੀ ਜਦੋਂ ਇਹ ਘਟਨਾ ਵਾਪਰਦੀ ਹੈ, ਉਹ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਸੇਵਾ ਲੱਗੀ ਸੀ।
ਹੂੰ
ਇਹ 2 ਦਿਨ ਸੀ ਜਿਹੜੇ, ਇਹ 2 ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਦੇ ਰਾਹ ਦੀ ਚਰਚਾ ਹੋ ਰਹੀ ਸੀ।
ਹੂੰ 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 ਸਹੀ ਸੀ।
ਸ਼੍ਰੋਮਣੀ ਅਕਾਲੀ ਦਲ ਮੁੜ ਕੇ ਕਿਸ ਰੂਪ ਚ ਆਏਗਾ, ਕਿਵੇਂ ਅੱਗੇ ਵਧੇਗਾ, ਇਹ ਸਾਰੀਆਂ ਚਰਚਾਵਾਂ ਜ਼ੋਰ ਫੜ ਰਹੀ ਸੀ।
ਹੂੰ
ਸੋ ਦੋ ਚੀਜ਼ਾਂ ਦੀ ਜਿਹੜੀ ਚਰਚਾ ਹੋ ਰਹੀ ਸੀ ਉਹ ਬਿਲਕੁਲ ਇੱਕਦਮ ਸਾਈਡ ਤੇ ਹੋ ਗਈ ਤੇ ਇਹ ਘਟਨਾ ਸਾਹਮਣੇ ਆ ਗਈ।
ਹੂੰ
ਕੀ ਇਹ ਸਾਰੀਆਂ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਤੇ ਸਿੱਖ ਕੌਮ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਰਵਉੱਚ ਦੇ ਸਥਾਨ ਦੇ ਹਵਾਲੇ ਨਾਲ ਜਿਹੜੀ ਇਹ ਉਭਾਰ ਹੋ ਰਿਹਾ ਸੀ, ਕੀ ਉਹਨੂੰ ਢਹਿ ਢੇਰੀ ਕੀਤਾ ਇਸ ਘਟਨਾ ਨੇ, ਕੀ ਉਸ ਨੂੰ ਮਲੀਆਮੇਟ ਕੀਤਾ ਇਸ ਘਟਨਾ ਨੇ, ਜਾਂ ਇਹ ਸਿਰਫ ਇੱਕ ਵਿਅਕਤੀ ਦੀ ਦੂਸਰੇ ਵਿਅਕਤੀ ਪ੍ਰਤੀ ਆਪਣੀ ਕਿੜ ਸੀ, ਉਸ ਨੇ ਆਪਣਾ ਵਰਤਾਰਾ ਕੀਤਾ ਤੇ ਹੁਣ ਸਮਾਜ ਤੇ ਰਾਜਨੀਤਿਕ ਧਿਰਾਂ ਤੇ ਪੰਥਕ ਧਿਰਾਂ ਇਸ ਨੂੰ ਉਸ ਨਵੇਂ ਨਜ਼ਰੀਏ ਤੋਂ ਦੇਖੀ ਆ।
ਹੂੰ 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 ਹੂੰ
ਹਰ ਸਿੱਕੇ ਦੇ ਦੋ ਪਹਿਲੂ ਨੇ।
ਜੀ ਬਿਲਕੁਲ।
ਤੁਸੀਂ ਜਦੋਂ ਇੱਕ ਪਹਿਲੂ ਤੋਂ ਇਹਨੂੰ ਵੇਖੋਗੇ ਤਾਂ ਦੂਆ ਪਹਿਲੂ ਤੁਹਾਨੂੰ ਦੇਖਣਾ ਪਏਗਾ, ਤੁਸੀਂ ਉਸ ਤੋਂ ਅੱਖਾਂ ਨਹੀਂ ਫੇਰ ਸਕਦੇ।
ਹੂੰ। ਨਹੀਂ ਫੇਰ ਸਕਦੇ ਤੁਸੀਂ, ਮੁਨਕਰ ਨਹੀਂ ਹੋ ਸਕਦੇ।
ਹੁਣ ਜਿਸ ਨਰਾਇਣ ਸਿੰਘ ਚੌੜਾ ਦੇ ਹਵਾਲੇ ਨਾਲ ਇਹ ਘਟਨਾ ਹੈਗੀ ਹੈ ਕਿ ਹਾਂ ਵੀ ਨਰਾਇਣ ਸਿੰਘ ਚੌੜਾ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ,
ਹੂੰ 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 ਹੂੰ।
ਉਸ ਦੇ ਹਵਾਲੇ ਨਾਲ ਹੀ ਜਥੇਦਾਰ ਕਹਿ ਰਹੇ ਨਾ ਕਿ ਇਹ ਸੁਖਬੀਰ ਬਾਦਲ ਤੇ ਹਮਲਾ ਨਹੀਂ,
ਜੀ।
ਇਹ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਜਿਹੜੀ ਵਿਅਕਤੀ ਨੂੰ ਸੌਂਪੀ ਗਈ ਹੈ ਉਹ ਸੇਵਾਦਾਰ ਤੇ ਹਮਲਾ
ਠੀਕ ਹੈ।
ਸਾਹਿਬ ਦੇ, ਕਿਉਂਕਿ ਚੋਲਾ ਪਾ ਕੇ ਬਰਛਾ ਫੜ ਕੇ ਉੱਥੇ ਬੈਠਾ ਤੇ ਇਸ ਲਈ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਤੇ ਹਮਲਾ, ਇਹ ਸੁਖਬੀਰ ਬਾਦਲ ਤੇ ਹਮਲਾ ਨਹੀਂ।
ਹੂੰ
ਹੁਣ ਸਿੰਘ ਸਾਹਿਬਾਨ ਪੰਥਕ ਰੋਹ ਰੀਤਾਂ ਦੇ ਹਵਾਲੇ ਨਾਲ ਉਸ ਚ ਸੇਵਾਦਾਰ ਦੇਖ ਰਹੇ ਨੇ, ਹੈ ਨਾ, ਨਰਾਇਣ ਸਿੰਘ ਚੌੜਾ ਉਹਦੇ ਵਿੱਚੋਂ ਸਿਰਫ ਸੁਖਬੀਰ ਬਾਦਲ ਦੇਖ ਰਹੇ। ਸੋ ਇਸ ਹਵਾਲੇ ਨਾਲ ਕਿ ਨਰਾਇਣ ਸਿੰਘ ਚੌੜਾ ਦਾ ਪਿਛੋਕੜ ਜਿਹੜਾ ਦੱਸਦਾ 21 ਕੇਸ ਚੱਲਦੇ ਉਹਦੇ ਤੇ, ਬੜੈਲ ਜੇਲ੍ਹ ਵਾਲੇ ਮਾਮਲੇ ਤੇ ਉਹ ਵੱਡੇ ਵਿਵਾਦਾਂ 'ਚ ਘਿਰਿਆ ਰਿਹਾ।
ਹੂੰ ਹੂੰ ਹੂੰ।
ਔਰ ਜਿਹੜੇ ਵੀ ਪੰਜਾਬ ਨੂੰ, ਪੰਜਾਬ ਦੀ ਰਾਜਨੀਤੀ ਨੂੰ, ਪੰਜਾਬ ਦੇ ਪੰਥਕ ਪਹਿਲੂਆਂ ਨੂੰ ਬਹੁਤ ਨੇੜੇ ਤੋਂ ਦੇਖਦੇ, ਵਾਚਦੇ, ਸੁਣਦੇ ਨੇ, ਉਹ ਨਰਾਇਣ ਸਿੰਘ ਚੌੜਾ ਤੋਂ ਵਾਕਫ ਨੇ,
ਵਾਕਫ ਨੇ, ਬਿਲਕੁਲ ਸਹੀ।
ਉਹ ਤੋਂ ਜਾਣੂ ਨੇ। ਇੱਕ ਪਾਸੇ ਉਹ ਬੜੈਲ ਜੇਲ੍ਹ ਵਾਲੇ ਮਾਮਲੇ 'ਚ ਹੈ, ਦੂਸਰੇ ਪਾਸੇ ਉਹ ਹਥਿਆਰਾਂ ਦੀ ਟ੍ਰੇਨਿੰਗ ਲੈਣ ਦੇ ਮਾਮਲੇ 'ਚ, ਪਤਾ ਨਹੀਂ ਕਿੰਨੇ ਤਰ੍ਹਾਂ ਦੇ ਉੱਪਰ ਕੇਸ ਨੇ, 21 ਕੇਸ ਲਗਭਗ ਚੱਲਦੇ ਆ।
ਹੂੰ
ਪਰ ਦੂਸਰੇ ਪਾਸੇ ਉਹ 4-5 ਕਿਤਾਬਾਂ ਲਿਖ ਚੁੱਕਿਆ,
ਹੂੰ
ਔਰ ਉਹਨਾਂ ਹੀ ਕਿਤਾਬਾਂ ਦੇ ਵਿੱਚੋਂ ਉਹਦੀ ਤਾਜ਼ੀ ਕਿਤਾਬ ਦੇ ਵਿੱਚ ਜਿਹੜੀ ਹਾਲ ਹੀ 'ਚ ਉਹਦੀ ਕਹਿੰਦੇ ਆਈ ਹੈ, ਉਹਦੇ ਹਵਾਲੇ ਨਾਲ ਵੀ ਜੇਕਰ ਬਾਤ ਕਰੋ, ਕਹਿੰਦੇ ਜੀ ਉਹਦੇ ਵਿੱਚ ਉਸ ਘਟਨਾ ਤੱਕ ਦਾ ਵੀ ਜ਼ਿਕਰ ਹੈ ਜਿਹੜੀ ਇਸੇ ਸਥਾਨ ਦੇ ਉੱਤੇ ਪੁਲਿਸ ਅਧਿਕਾਰੀ ਨੂੰ ਗੋਲੀ ਮਾਰਨ ਵਾਲੀ,
ਹੂੰ
ਤੇ ਹੁਣ ਉਸੇ ਸਥਾਨ ਦੇ ਉੱਤੇ ਨਰਾਇਣ ਸਿੰਘ ਚੌੜਾ ਆਪ ਘਟਨਾ ਨੂੰ ਅੰਜਾਮ ਦਿੰਦਾ।
ਹੂੰ
ਹੁਣ ਇਸ ਕੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਦੋਂ ਸਰਕਾਰ ਸੀ, ਅਕਾਲੀ ਬੀਜੇਪੀ ਦੀ ਸਰਕਾਰ ਸੀ, ਹੈਨਾ, ਉਹਦੇ ਵਿੱਚ ਨਰਾਇਣ ਸਿੰਘ ਚੌੜਾ ਮਤਲਬ ਉਹਨਾਂ ਦੀ ਨਜ਼ਰ 'ਚ ਮੁਜਰਮ ਵਾਲੇ ਪਾਸਿਓਂ ਸੀਗਾ ਤੇ ਉਹਦੇ ਉੱਪਰ ਕੇਸ ਪਏ, ਉਹਨੂੰ ਤਸ਼ੱਦਦ ਢਾਇਆ, ਆ ਕੀਤਾ।
ਹੂੰ ਹੂੰ
ਕੀ ਉਹ ਆਪਣਾ ਸਿਰਫ ਨਿੱਜੀ ਬਦਲਾ ਲੈਣ ਆਇਆ ਸੀ?
ਹੂੰ
ਕੀ ਉਹ ਆਪਣੀ ਸਿਰਫ ਨਿੱਜੀ ਕਿੜ ਕੱਢਣ ਆਇਆ ਸੀ?
ਹੂੰ ਹੂੰ ਹੂੰ
ਕੀ ਉਹ ਆਪਣੇ ਨਾਲ ਵਾਪਰੇ ਵਰਤਾਰੇ ਦਾ, ਵਤੀਰੇ ਦਾ ਉਹ ਬਦਲਾ ਲੈਣ ਆਇਆ ਸੀ?
ਹੂੰ
ਜਾਂ ਉਸ ਨੂੰ ਇਹ ਲੱਗਦਾ ਸੀਗਾ ਕਿ ਅਕਾਲ ਤਖਤ ਸਾਹਿਬ ਤੋਂ ਜੋ ਇਹਨੂੰ ਸਜ਼ਾ ਸੁਣਾਈ ਗਈ ਆ ਉਹ ਘੱਟ ਹੈ, ਤਾਂ ਮੌਤ ਦੀ ਸਜ਼ਾ ਦੇਣ ਦਾ ਹੱਕ ਮੈਨੂੰ ਮਿਲ ਗਿਆ?
ਹੂੰ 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 ਹੂੰ
ਕੀ ਉਹ ਕੌਮ ਦੇ ਹਵਾਲੇ ਨਾਲ, ਗਰਮ ਖਿਆਲੀ ਸੋਚ ਦੇ ਹਵਾਲੇ ਨਾਲ ਆਇਆ ਸੀ ਇਹ ਕਾਰਵਾਈ ਕਰਨ? ਹੁਣ ਇਹ ਉਹ ਵਿਅਕਤੀ ਜਾਣਦਾ ਕਿ ਉਹਦੇ ਅੰਦਰ ਕਿਹੜਾ ਸੀ।
ਹੂੰ। ਜੀ।
ਤਾਂ ਹੀ ਮੈਂ ਕਹਿ ਰਿਹਾ ਕਿ ਹਰ ਘਟਨਾ ਦੇ ਦੋ ਪਹਿਲੂ ਨੇ।
ਹੂੰ।
ਦੂਸਰੇ ਪਾਸੇ ਇਸ ਘਟਨਾ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਪਣੀ ਪੁਲਿਸ ਮੁਲਾਜ਼ਮਾਂ ਦੀ ਪਿੱਠ ਥਾਪੜ ਰਹੇ ਸੀ।
ਹਾਂਜੀ ਹਾਂਜੀ, ਬਿਲਕੁਲ।
ਉਹ ਕਹਿੰਦੇ ਵੀ ਜਵਾਨਾਂ ਨੇ ਕਮਾਲ ਕਰਤਾ। ਪ੍ਰਵੀਨ ਜੀ, ਜਦੋਂ ਵੀ ਕਿਤੇ ਗੁਰੂ ਘਰ ਦੇ ਵਿੱਚ ਕਿਤੇ ਵੀ ਪੁਲਿਸ ਦੀ ਤਾਇਨਾਤੀ ਦੀ ਲੋੜ ਪੈਂਦੀ ਹੈ ਨਾ,
ਹੂੰ
ਤਾਂ ਅਕਸਰ ਚੋਣ ਕਰਦਿਆਂ ਹੋਏ ਧਿਆਨ ਰੱਖਿਆ ਜਾਂਦਾ ਕਿ ਉਹ ਸਰੂਪ ਪੱਖੋਂ, ਬਾਣੇ ਪੱਖੋਂ, ਦਿੱਖ ਪੱਖੋਂ ਪੁਲਿਸ ਮੁਲਾਜ਼ਮ ਲਗਭਗ ਇਸ ਤਰ੍ਹਾਂ ਦੇ ਹੋਣ ਕਿ ਉਹ ਉਸ ਦੇ ਵਿੱਚ ਰਚੇ ਮਿਚੇ ਨਜ਼ਰ ਆਉਣ। ਇਸ ਲਈ ਉਹ ਸਾਦੇ ਪਹਿਰਾਵੇ 'ਚ, ਉਹੀ ਕੁੜਤੇ ਪਜਾਮੇ 'ਚ ਤੇ ਉਵੇਂ ਹੀ ਪੂਰੇ ਦਾੜਾ ਪ੍ਰਕਾਸ਼ ਤੋਂ ਉਹ ਪਤਾ ਹੀ ਨਹੀਂ ਸੀ ਆਮ ਬੰਦੇ ਨੂੰ ਤਾਂ ਕਿ ਪੁਲਿਸ ਵਾਲੇ ਨੇ ਕਿ ਇਹ ਐਸਜੀਪੀਸੀ ਦੇ ਮੁਲਾਜ਼ਮ ਨੇ ਜਾਂ ਅਕਾਲੀ ਦਲ ਦੇ ਨੁਮਾਇੰਦੇ ਨੇ, ਹੈਨਾ।
ਹੂੰ ਹੂੰ ਹੂੰ। ਹਾਂਜੀ।
ਸੋ ਰਚਨਾ ਵਿਚਣਾ ਹੁੰਦਾ।
ਹੂੰ
ਸੋ ਉਸ ਰਚਮਿਚ ਦੇ ਵਿੱਚੋਂ ਉਹ ਦੋ ਵਿਅਕਤੀ ਜਿਹਨੇ ਭੱਜ ਕੇ ਬਾਂਹ ਫੜੀ ਤੇ ਉਹਦਾ ਹੱਥ ਉੱਪਰ ਕੀਤਾ ਤੇ ਫਾਇਰ ਕੰਧ 'ਚ ਵੱਜਿਆ, ਤੇ ਦੂਸਰਾ ਜਿਹਨੇ ਜਦੇ ਸੁਖਬੀਰ ਨੂੰ ਘੇਰਾ ਪਾਇਆ, ਹੈ ਨਾ, ਇਹ ਜਾਂ ਜਿਹੜੇ ਕੁਝ ਢੀਂਡਸੇ ਵਾਲੇ ਪਾਸੇ ਖੜੇ ਸੀ ਉਹ ਨਾਲ ਆਏ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਭਗਵੰਤ ਮਾਨ ਜੀ ਕਹਿੰਦੇ ਵੀ ਕਿ ਸੁਖਬੀਰ ਬਾਦਲ ਦੀ ਜਾਨ ਜਿਹੜੀ ਬਚਾਈ ਆ ਉਹ ਪੁਲਿਸ ਦੀ ਮੁਸਤੈਦੀ ਨੇ ਬਚਾਈ ਆ, ਸਾਡੇ ਜਵਾਨਾਂ ਦੀ ਸ਼ਾਬਾਸ਼ੀ।
ਹੂੰ
ਮੈਂ ਕਹਿੰਦਾ ਉਸ ਵਿਅਕਤੀ ਦੀ ਸ਼ਾਬਾਸ਼ੀ ਤਾਂ ਠੀਕ ਆ ਜਿਹਨੇ ਬਾਂਹ ਫੜੀ, ਕੁਛ ਕੀਤਾ ਜਾਂ ਘੇਰਾ ਪਾਇਆ, ਪਰ ਜਨਾਬ ਪੁਲਿਸ ਦੀ ਮੁਸਤੈਦੀ ਨੂੰ ਸ਼ਾਬਾਸ਼ੀ ਕਿਹੜੇ ਮੂੰਹ ਤੋਂ ਦੇਈ ਜਾਂਦੇ?
ਹੂੰ ਹੂੰ ਹੂੰ
ਇਹ ਤਾਂ ਪੁਲਿਸ ਦੀ ਨਲਾਇਕੀ ਹੈ।
ਹੂੰ
ਜੇ ਇਸ ਪੱਖ ਤੋਂ ਆਉਣਾ ਤਾਂ ਨਾਕਾਮੀ ਹੈ। ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪਤਾ ਸੀ ਉਹ 2-3 ਦਿਨਾਂ ਤੋਂ ਇੱਥੇ ਆ ਰਿਹਾ ਸੀ,
ਹੂੰ
ਤੁਹਾਨੂੰ ਇਹ ਕਿਉਂ ਨਹੀਂ ਪਤਾ ਸੀ ਉਹਦਾ ਹਥਿਆਰ ਹੈ ਕਿ ਨਹੀਂ ਹੈ? ਚਲੋ ਇਹ ਜਾਣਕਾਰੀ। ਹਾਂ, ਪੁਲਿਸ ਦਾ ਤਰਕ, ਸਰਕਾਰ ਦਾ ਤਰਕ ਇਹ ਜ਼ਰੂਰ ਹੈ, ਉਹ ਕਹਿੰਦੇ ਕਿ ਜਿਹੜੇ ਵਿਅਕਤੀ ਨੇ ਬਾਂਹ ਉੱਪਰ ਕੀਤੀ ਉਹ ਪੁਲਿਸ ਮੁਲਾਜ਼ਮ ਕਹਿੰਦਾ ਕਿ ਸਾਨੂੰ ਇਤਲਾਹ ਕੀਤੀ ਗਈ ਸੀ ਕਿ ਕਿਸੇ ਵੀ ਸਥਿਤੀ ਲਈ ਨਜਿੱਠਣ ਲਈ ਤਿਆਰ ਰਹੋ, ਅਸੀਂ ਇਸ ਲਈ ਕਹਿੰਦਾ ਚੌਕਸ ਸੀਗੇ, ਹੈਂ, ਕਿਉਂਕਿ ਮਤਲਬ ਕਿ ਗੁਰੂ ਘਰ ਦੇ ਵਿੱਚ ਜਿਹੜਾ ਵੀ ਵਿਅਕਤੀ ਆਉਂਦਾ ਕਹਿੰਦੇ ਉਹਦੀ ਅਸੀਂ ਜਾਂਚ ਤਾਂ ਨਹੀਂ ਕਰ ਸਕਦੇ ਸੀ, ਹੈਂ, ਜਾਂ ਅਸੀਂ ਮਤਲਬ ਕਿ ਇੱਥੇ ਕਿਸੇ ਨੂੰ ਆਉਣ ਰੋਕ ਵੀ ਨਹੀਂ ਸਕਦੇ ਸੀ।
ਹੂੰ
ਪਰ ਇਹ ਤਾਂ ਜਾਂਚ ਦਾ ਪਹਿਲੂ ਹੁੰਦਾ ਹੈ ਨਾ ਤਕਨੀਕੀ ਤੌਰ ਦੇ ਉੱਤੇ ਕਿ ਬਈ ਇੱਕ ਵਿਅਕਤੀ ਲਗਾਤਾਰ ਗੇੜੀਆਂ ਕਿਉਂ ਮਾਰ ਰਿਹਾ ਹੈ, ਇੱਥੇ ਕਿਉਂ ਫਿਰ ਰਿਹਾ ਹੈ, 2-3 ਦਿਨਾਂ ਤੋਂ ਕਿਉਂ ਆਈ ਜਾਈ ਜਾਂਦਾ ਹੈ, ਤੇ ਇਹ ਤਾਂ ਹੈ ਨਹੀਂ ਕਿ ਪੁਲਿਸ ਅਧਿਕਾਰੀ ਜਾਂ ਮੁਲਾਜ਼ਮਾਂ ਨੂੰ ਜਾਣਦੇ ਪਛਾਣਦੇ ਨਹੀਂ ਸੀ, ਕਿਉਂਕਿ ਉਹ ਸ਼੍ਰੋਮਣੀ ਕਮੇਟੀ 'ਚ ਪ੍ਰਚਾਰਕ ਵੀ ਰਿਹਾ
ਹੂੰ ਹੂੰ ਹੂੰ
ਹੈ ਨਾ, ਤੇ ਪੁਲਿਸ ਦੀ ਲਿਸਟਾਂ 'ਚ ਵੀ ਰਿਕਾਰਡ 'ਚ ਨਾਮ ਬੋਲਦਾ। ਸੋ ਇਸ ਲਈ ਇਹ ਜਾਣਕਾਰੀ ਏਜੰਸੀ ਹਵਾਲੇ ਤਾਂ ਹੈਗੀ ਸੀ।
ਹਾਂਜੀ ਹਾਂਜੀ ਬਿਲਕੁਲ।
ਸੋ ਇਸ ਤੋਂ ਬਾਅਦ ਫਿਰ ਇੱਕ ਥਿਉਰੀ ਉਹ ਕੰਮ ਕਰਨ ਲੱਗ ਪਈ ਇਸੇ ਘਟਨਾ ਦੇ ਹਵਾਲੇ ਨਾਲ ਕਿ ਆਹ ਸਾਰੀਆਂ ਜਦੋਂ ਆਪਾਂ ਦੇਖਦੇ ਹਾਂ ਕਿ ਜੀ ਇਹਦੇ ਪਿੱਛੇ ਕੋਈ ਤੈਅ ਨਾਟਕ ਤਾਂ ਨਹੀਂ,
ਹੂੰ ਹੂੰ
ਕੋਈ ਇੱਕ ਮਿਕਸ ਜਾਂ ਫਿਕਸ ਜਾਂ ਪਲੈਨਿੰਗ ਦੇ ਤਹਿਤ ਕਾਰਵਾਈ ਤਾਂ ਨਹੀਂ। ਹੁਣ ਜਦੋਂ ਇਸ ਦੇ ਤਹਿਤ ਦੇਖਦੇ ਹੋ ਤਾਂ ਦੋ ਪਾਤਰ ਦਿਖਦੇ ਆ ਸਾਰਿਆਂ ਨੂੰ, ਇੱਕ ਪਾਤਰ ਸੁਖਬੀਰ ਬਾਦਲ, ਇੱਕ ਪਾਤਰ ਨਰਾਇਣ ਸਿੰਘ ਚੌੜਾ।
ਜੀ। ਹੂੰ
ਕੀ ਸੁਖਬੀਰ ਬਾਦਲ ਨੇ ਸਿੰਪਥੀ ਲੈਣ ਲਈ ਆਪਣੇ ਤੇ ਹਮਲਾ ਕਰਾ ਲਿਆ? ਕੀ ਨਰਾਇਣ ਸਿੰਘ ਚੌੜਾ ਨੇ ਆਪਣੀ ਆਰਥਿਕ ਸਥਿਤੀ ਸੁਧਾਰਨ ਦੇ ਲਈ ਹਮਲਾ ਕਰਤਾ? ਇਹਨਾਂ ਵਰਤਾਰਿਆਂ 'ਚ ਦੇਖਿਆ ਜਾਂਦਾ ਕਿ ਜੇਕਰ ਅਜਿਹਾ ਕੋਈ ਕਾਰਵਾਈ ਕਰਦਾ ਤਾਂ ਵੀ ਹਾਂ ਉਹਨੂੰ ਸਹਿਯੋਗ ਆ ਜਾਂਦਾ ਜੀ ਬਾਹਰੋਂ, ਉਹਨੂੰ ਫੰਡਿੰਗ ਆ ਜਾਂਦੀ ਹੈ ਜੀ, ਹੈ ਨਾ, ਆਉਂਦੀ ਹੈ ਜਾਂ ਨਹੀਂ ਆਉਂਦੀ, ਪ੍ਰਚਾਰ ਖੂਬ ਹੋ ਜਾਂਦਾ ਇਸ ਗੱਲਾਂ ਦਾ ਹੈ।
ਹੂੰ
ਤੇ ਦੂਸਰੇ ਪਾਸੇ ਸੁਖਬੀਰ ਬਾਦਲ ਰਾਜਨੀਤਿਕ ਜ਼ਮੀਨ ਹੁਣ ਤਲਾਸ਼ ਰਹੇ ਨੇ, ਅੱਜ ਆਪਣੀ ਖੋਈ ਜ਼ਮੀਨ ਹਾਸਲ ਕਰਨਾ ਚਾਹੁੰਦੇ ਨੇ, ਕੀ ਉਹ ਇਸ ਦੇ ਨਾਲ ਵਿਚਾਰਾ ਬਣਨਾ ਚਾਹੁੰਦੇ ਨੇ?
ਹੂੰ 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 ਹੂੰ
ਇਹ ਦੋ ਚਰਚਾਵਾਂ ਖੂਬ ਚੱਲੀਆਂ, ਪਰ ਇਹਨਾਂ ਦੋ ਚਰਚਾਵਾਂ ਦੇ ਵਿਚਾਲੇ ਇੱਕ ਕੜੀ ਹੈ ਜਿਹਦੇ ਉੱਤੇ ਕੋਈ ਨਜ਼ਰ ਨਹੀਂ ਕਰ ਰਿਹਾ, ਕੀ ਉਹ ਵੀ ਕੜੀ ਇਸ ਰੋਲ ਦਾ ਹਿੱਸਾ?
ਹੂੰ
ਪ੍ਰਵੀਨ ਜੀ, ਪੰਜਾਬ ਦੇ ਵਿੱਚ ਇਸ ਮੌਕੇ ਪਾਣੀ ਵਾਲਾ ਮਸਲਾ ਵੱਡਾ ਬਣਿਆ ਹੋਇਆ, ਪੰਜਾਬ 'ਚ ਇਸ ਮੌਕੇ ਕਿਸਾਨੀ ਵਾਲਾ ਮਸਲਾ ਵੱਡਾ ਬਣਿਆ ਹੋਇਆ, ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਵਾਲਾ ਮਸਲਾ ਵੱਡਾ ਬਣਿਆ ਹੋਇਆ, ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ ਦੇ ਪਾ ਰਹੀ ਸਰਕਾਰ ਦੀਆਂ ਨੀਤੀਆਂ, ਨਾਕਾਮੀਆਂ, ਫੇਲੀਅਰ, ਬਹੁਤ ਕੁਝ ਬਣਿਆ ਹੋਇਆ। ਉਹ ਸਾਰੇ ਮੁੱਦੇ ਮਿੱਟੀ ਹੋ ਗਏ।
ਹੂੰ।
ਪਿਛਲੇ 2.5 ਮਹੀਨਿਆਂ ਤੋਂ ਜਿੰਨੀ ਬਾਗੋ ਬਾਗ ਮੈਨੂੰ ਲੱਗਦਾ ਪੰਜਾਬ ਦੀ ਸਟੇਟ ਹੈ, ਪੰਜਾਬ ਦੀ ਸਰਕਾਰ ਹੈ, ਪੰਜਾਬ ਦਾ ਸਿਸਟਮ ਹੈ ਕਿ ਵੀ 2.5 ਮਹੀਨਿਆਂ ਤੋਂ ਸੁਖਬੀਰ ਸੁਖਬੀਰ ਚੱਲੀ ਜਾਂਦਾ, ਨਾ ਉਹ ਸਰਕਾਰ 'ਚ ਨਾ ਉਹ ਵਿਰੋਧੀ ਧਿਰ 'ਚ ਚਰਚਾ ਉਹਦੀ, ਮੀਡੀਆ 'ਚ ਉਹਦੀ, ਇਹਦਾ ਮਤਲਬ ਸਾਡੀਆਂ ਨਾਕਾਮੀਆਂ ਸਾਰੀਆਂ ਲੁਕੀਆਂ ਨੇ।
ਹੂੰ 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 ਹੂੰ
ਸੋ ਇਸ ਘਟਨਾ ਨੇ ਫਿਰ ਇਹੀ ਚਰਚਾ ਨੂੰ ਉਭਾਰਤਾ, ਬਾਕੀ ਸਾਰੀਆਂ ਗੱਲਾਂ ਮੱਠੀਆਂ ਹੋ ਗਈਆਂ। ਕਿ ਉਹ ਗਵਲੀ ਕੜੀ ਵੀ ਇਸ ਨਾਟਕ ਦਾ ਹਿੱਸਾ ਹੋ ਸਕਦੀ ਹੈ, ਇਹ ਵੀ ਚਰਚਾ।
ਹੂੰ
ਇਸ ਪੱਖ ਤੋਂ ਵੀ ਤੁਸੀਂ ਇਸ ਪਹਿਲੂ ਨੂੰ ਬਚ ਸਕਦੇ ਹੋ। ਹਾਂ, ਜੇਕਰ ਤੁਸੀਂ ਵੈਸੇ ਤਾਂ ਜਦੋਂ ਅਸੀਂ ਆਮ ਅਦਾਲਤਾਂ ਦੇ ਹਵਾਲੇ ਨਾਲ ਦੇਖਦੇ ਹਾਂ ਤਾਂ ਇਹ ਸੰਵਿਧਾਨ ਦੇ ਤੌਰ ਤੇ, ਕਾਨੂੰਨ ਦੇ ਤੌਰ ਤੇ ਕਿ ਇਹ ਫੈਸਲਾ ਅਦਾਲਤ ਨੇ ਕਰਨਾ ਜੀ, ਤੁਹਾਨੂੰ ਅਧਿਕਾਰ ਨਹੀਂ ਗਾ ਕਾਨੂੰਨ ਆਪਣੇ ਹੱਥ 'ਚ ਲੈਣ ਦਾ, ਕਿਸੇ ਦੀ ਜਾਨ ਲੈਣ ਦਾ, ਇਹ ਕਾਰਵਾਈ ਕਰਨ ਦਾ। ਪਰ ਉਸ ਤੋਂ ਵੀ ਤਕੜਾ ਇਹ ਪੱਖ ਹੋ ਜਾਂਦਾ ਕਿ ਘੱਟੋ ਘੱਟ ਗੁਰੂ ਘਰ, ਉਹ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਉੱਥੇ ਅਜਿਹੀ ਘਟਨਾ ਨੂੰ ਅੰਜਾਮ ਦੇਣਾ ਬਿਲਕੁਲ ਸ਼ੋਭਾ ਨਹੀਂ ਦਿੰਦਾ, ਹੈ ਨਾ।
ਹੂੰ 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 ਸਹੀ ਸਹੀ ਬਿਲਕੁਲ। ਹੂੰ ਹੂੰ
ਵੈਸੇ ਤਾਂ ਕਿਤੇ ਵੀ ਬੰਦੇ ਮਾਰਨਾ ਗਲਤ ਹੈ,
ਗਲਤ ਹੈ, ਬਿਲਕੁਲ ਸਹੀ।
ਪਰ ਆਪਾਂ ਥੋੜਾ ਹੈ ਕਿ ਹਾਂ ਅਸੀਂ ਫੈਸਲਾ ਕਰਾਂਗੇ। ਪਰ ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ ਸੁਖਬੀਰ ਬਾਦਲ ਨੂੰ ਇੱਥੇ ਮਤਲਬ ਕਿ ਬਿਲਕੁਲ ਸਪਸ਼ਟ ਹੋ ਕੇ ਬਹਿ ਜਾਣਾ ਚਾਹੀਦਾ ਕਿ ਜੋ ਪਰਮਾਤਮਾ ਦਾ ਭਾਣਾ ਮੈਨੂੰ ਮਨਜ਼ੂਰ ਆ, ਮੈਂ ਬੈਠਾ, ਮੈਨੂੰ ਆ ਲਾਲਚ ਕਰਨਾ ਹੀ ਚਾਹੀਦਾ, ਹਨਾ।
ਹੂੰ ਹੂੰ
ਪਰ ਇਸ ਘਟਨਾ ਤੋਂ ਬਾਅਦ ਤਾਂ ਉਹਦਾ ਘੇਰਾ ਹੋਰ ਵੱਡਾ ਹੋ ਗਿਆ ਹੁਣ ਸੁਰੱਖਿਆ ਦਾ,
ਹੂੰ
ਹੁਣ ਤਾਂ ਉਹ ਦੇਖਣਾ ਵੀ ਨਹੀਂ ਬੈਠਣਾ, ਅਜੇ ਤਾਂ 4 ਥਾਈਂ ਹੋਰ 2-2 ਦਿਨ ਇਸ ਤਰ੍ਹਾਂ ਬੈਠਣਾ ਹੈ, ਉਹ ਤੋਂ ਬਿਨਾਂ ਬਾਕੀ ਸੇਵਾਵਾਂ ਕਰਨੀਆਂ ਹੈ।
ਹੂੰ ਹੂੰ ਹੂੰ
ਦਰਬਾਰ ਸਾਹਿਬ ਦੀ ਸੇਵਾ ਕੱਲ ਮੁਕੰਮਲ ਹੋ ਗਈ, ਹੁਣ ਕੇਸਗੜ੍ਹ ਸਾਹਿਬ, ਹੁਣ ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਦਮਦਮਾ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਜਾਣਾ ਸਾਰੇ ਕਿਤੇ।
ਹੂੰ ਜਾਣਾ ਸਾਰੇ ਕਿਤੇ, ਸਹੀ।
ਸੋ ਇਸ ਲਈ ਇਹ ਥਾਂ ਤਾਂ ਵੈਸੇ ਹੀ, ਔਰ ਇੱਕ ਉਹ ਬੰਦਾ ਜਿਹੜਾ ਪੜ੍ਹਿਆ ਲਿਖਿਆ ਕਿਤਾਬਾਂ ਦਾ ਲੇਖਕ ਹੋਵੇ, ਹੈ ਨਾ, ਹਾਂ, ਉਹ ਉਹਦੇ ਕੋਲ ਵੈਪਨ ਕਿੱਥੋਂ ਆਇਆ, ਉਹ ਉਹਦੀ ਜੇਬ ਚੋਂ ਫਸ ਗਿਆ ਸੀ ਤਾਂ ਦੇਰੀ ਹੋ ਗਈ, ਹੈ ਨਾ, ਹੁਣ ਬਾਡੀ ਓਨੀ ਰਿਐਕਟ ਨਹੀਂ ਕਰਦੀ, 70 ਸਾਲ ਦੀ ਉਮਰ ਹੈ, ਹੈ ਨਾ, ਇਹ ਪਹਿਲੂ ਮਤਲਬ ਹੁਣ ਕਿੰਨੇ, ਪਰ ਪੁਲਿਸ ਹੁਣ ਵੱਖ-ਵੱਖ ਥਿਉਰੀਆਂ ਤੇ ਕੰਮ ਕਰ ਰਹੀ ਆ ਕਿ ਕੀ ਨਰੈਣ ਸਿੰਘ ਚੌੜਾ ਨੇ ਆਪਣੇ ਆਪ ਨੂੰ ਮੁੜ ਕੇ ਲਿਸਟ 'ਚ ਲਿਆਉਣ ਲਈ, ਆਪਣੇ ਆਪ ਨੂੰ ਦ੍ਰਿਸ਼ 'ਚ ਲਿਆਉਣ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ, ਕੀ ਇਸ ਨੂੰ ਸਿੰਪਥੀ ਵਾਲੇ ਐਂਗਲ ਤੋਂ ਵੀ ਕਿ ਸੁਖਬੀਰ ਬਾਦਲ ਹੋਰੀ ਅਕਾਲੀ ਦਲ ਲਈ ਸਿੰਪਥੀ ਹਾਸਲ ਕਰਨਾ ਚਾਹੁੰਦੇ ਨੇ ਇਸ ਪੱਖ ਤੋਂ, ਜਾਂ ਜਿਹੜਾ ਇੱਕ ਅਕਾਲ ਤਖਤ ਸਾਹਿਬ ਦੇ ਹਵਾਲੇ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਹਵਾਲੇ ਨਾਲ ਮੁੜ ਕੇ ਚਰਚਾ ਚੱਲੀ ਸੀ ਤੇ ਉਹ ਧਿਰਾਂ ਜਿਹੜੀਆਂ ਮਤਲਬ ਕਿ ਮਤਵਾਦੀ ਜਥੇਦਾਰ ਵੀ ਥਾਪਦੀਆਂ, ਉਹ ਧਿਰਾਂ ਜਿਹੜੀਆਂ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਖਾਲਸਾ ਨੂੰ ਵੀ ਜਿਤਾ ਲਿਆਉਂਦੀਆਂ, ਉਹ ਧਿਰਾਂ ਲੱਗਦਾ ਕਿ ਅਸੀਂ ਮਨਫੀ ਹੋ ਜਾਂਗੇ, ਉਸ ਚੋਂ ਇਹ ਘਟਨਾ ਜਨਮੀ,
ਹੂੰ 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 ਹੂੰ
ਹੈਨਾ, ਜਾਂ ਸਰਕਾਰ ਦੇ ਫੇਲੀਅਰ ਚੋਂ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਲਈ ਇਹ ਘਟਨਾ ਜਨਮੀ। ਸੋ ਇਹ ਸਾਰੇ ਪਹਿਲੂ ਖੁੱਲੇ ਪਏ ਨੇ। ਇਹ ਆਉਣ ਵਾਲਾ ਵਕਤ, ਆਉਣ ਵਾਲਾ ਸਮਾਂ ਇਹਦੀ ਜਦੋਂ ਲਿਖੇਗਾ ਰਿਪੋਰਟ, ਫਿਰ ਉੱਥੇ ਸਪਸ਼ਟ ਹੋ ਕੇ ਉੱਭਰਨਗੀਆਂ ਕੁਝ ਗੱਲਾਂ। ਕੁਝ ਗੱਲਾਂ ਦਾ ਸਪਸ਼ਟਪਣ ਉੱਭਰਨ ਚ ਬੀਜ ਅੱਜ ਬੀਜਿਆ ਹੋਇਆ ਕਈ ਵਾਰ ਵਕਤ ਲੈ ਕੇ ਪੁੰਗਰਦਾ। ਸੋ ਇਸ ਲਈ ਇਹ ਕਦੋਂ ਪੁੰਗਰ ਕੇ ਕਿਸ ਰੂਪ ਸਾਹਮਣੇ ਆਉਂਦਾ, ਆਉਂਦਾ ਸਮਾਂ ਤੈਅ ਕਰੇਗਾ।
ਇਹਦਾ ਹੂੰ
ਅੱਜ ਦੀ ਸਥਿਤੀ 'ਚ ਘਟਨਾ ਹੈ ਔਰ ਉਹਦੇ ਕਈ ਪਸਾਰੇ ਨੇ, ਕਈ ਪੱਖ।
ਜੀ ਬਿਲਕੁਲ ਬਿਲਕੁਲ।